ਗਈ। ਇੱਕ ਵਾਰੀ ਜ਼ੋਰਦਾਰ ਤਾਲੀਆਂ ਦੇ ਨਾਲ ਹੌਸਲਾ ਅਫਜ਼ਾਈ ਜਨਾਬ Kamal Khan ਸਾਹਿਬ। ਔਰ ਆਓ ਦਿਓ ਥੋੜ੍ਹੀ ਦੇਰ ਮੁਹੱਬਤ, ਪਿਆਰ, ਸਤਿਕਾਰ ਦਾ ਸਬੂਤ।
ਜੈਕਾਰਾ ਬਾਬਾ ਝੰਡੀ ਪੀਰ ਸਰਕਾਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਅੱਜ ਝੰਡੀ ਪੀਰ ਸਰਕਾਰ ਜੀ ਦੇ ਉਰਸ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਇਹ ਉਹ ਮਹਿਫਲ ਹੈ ਜਿਹੜੇ ਬੱਬਰ ਸ਼ੇਰ ਫਕੀਰ ਬੈਠੇ ਆ, ਰੁੜਕੇ ਵਾਲੀ ਸਰਕਾਰ, ਅਲੀ ਅਹਿਮਦ ਸਰਕਾਰ, ਮਲੰਗਾਂ ਦਾ ਜਿੱਥੇ ਧੂਣਾ ਲੱਗ ਜਾਂਦਾ, ਜਿੱਥੇ ਮਲੰਗ ਆ ਜਾਂਦੇ, ਧਰਤੀ ਪੱਟ ਦਿੰਦੇ ਆ। ਬੈਠ ਕੇ ਆਨੰਦ ਮਾਣੋ ਮਹਿਫਲ ਦਾ, ਆਪਣੇ ਗੁਰੂ ਮੁਰਸ਼ਦ ਨੂੰ ਯਾਦ ਕਰਕੇ ਜੇ ਕੁਝ ਲੈਣਾ ਆ ਤਾਂ। ਜੇ ਕੁਝ ਨਹੀਂ ਲੈਣਾ ਫਿਰ ਆਪਾਂ ਉੱਦਾਂ ਹੀ ਜਾ ਸਕਦੇ ਆ। ਇਹ ਇੱਕੋ ਦਿਨ ਆਂਦਾ ਰੱਬ, ਸਾਰੇ ਜਿੰਨੀ ਵੀ ਸੰਗਤ ਆ, ਸਾਰਾ ਇੱਕ ਸਿਆਲ ਰੱਬ ਰੱਬ ਕਰਦਾ ਹੈ। ਉਹ ਜਦੋਂ ਉਰਸ ਆਂਦਾ ਨਾ, ਉਦੋਂ ਪਾਸ ਹੁੰਦਾ, ਉਹ ਦੇਖਦਾ ਕਿਣ ਕਿਣ ਕਿੰਨੀ ਕੀਤੀ ਆ। ਇਸ ਕਰਕੇ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਆਪਣੇ ਸਾਡਾ ਪੋਤਾ ਇਹ Kamal Khan, ਬਨੀਤ ਖਾਨ, ਜਿੱਥੇ ਇਹ ਮਹਿਫਲ ਤੇ ਡਟ ਜਾਂਦੇ ਆ ਨਾ, ਆਪਣੇ ਆਪ 'ਚ ਖੋ ਜਾਂਦੇ ਆ। ਇਹਨਾਂ ਨੂੰ ਨਹੀਂ ਪਤਾ ਹੁੰਦਾ ਅਸੀਂ ਕੀ ਕਰਦੇ ਆ। ਸਾਹਮਣੇ ਜਿਹੜੇ ਫਕੀਰ ਬੈਠੇ ਆ, ਬੱਬਰ ਸ਼ੇਰ ਫਕੀਰ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ 'ਚ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਜੈਕਾਰਾ ਬਾਬਾ ਝੰਡੀ ਪੀਰ ਸਰਕਾਰ ਜੀ ਦਾ।
ਇੱਕ ਤਾੜੀ ਵਜਾਓ ਦਾਤਾ ਜੀ ਲਈ। ਜ਼ਿੰਦਗੀ ਦੇ ਵਿੱਚ ਇੱਕ ਚੰਗੇ ਦੋਸਤ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਤਾੜੀ ਵਜਾਓ ਆਪਣੇ ਦੋਸਤਾਂ ਲਈ। ਮੁੰਡਿਆਂ ਦਾ ਵੀ ਕੋਈ ਕਸੂਰ ਨਹੀਂ, ਵਿਚਾਰੇ ਥੱਕ ਗਏ ਵੀ ਵਜਾ ਵਜਾ। ਹੋ ਯਾਰੀਆਂ ਦੀ ਨਹੀਂ ਓ ਖਾਈ ਦੀ ਕਸਮ ਸੋਹਣਿਆ। ਮੈਨੂੰ ਇਸ ਗੱਲ ਦਾ ਸਕੂਨ ਵੀ ਬਹੁਤ ਹੈ, ਗਰੂਰ ਨਹੀਂ, ਸਕੂਨ। ਸਕੂਨ ਹੋਣਾ ਜ਼ਰੂਰੀ ਹੈ ਕਿ ਮਾਲਕ ਨੇ ਜਿਹੜੇ ਗਾਣੇ ਮੇਰੀ ਝੋਲੀ ਪਾਏ ਨੇ, ਉਹ ਮੈਂ ਕਿਤੇ ਵੀ ਖੜ ਕੇ ਗਾ ਸਕਦਾ, ਕਿਤੇ ਵੀ ਖੜ ਕੇ ਗਾ ਸਕਦਾ, ਉਹ ਸਾਰੇ ਸੁਣਨ ਲਾਇਕ ਹੀ ਨੇ। ਇੱਕ ਤਾੜੀ ਵਜਾ ਦਿਓ ਜਿਨ੍ਹਾਂ ਜਿਨ੍ਹਾਂ ਨਾਲ ਵੀ ਗਾਣੇ ਕੀਤੇ ਨੇ, ਜਿਉਂਦੇ ਵਸਦੇ ਰਹਿਣ ਉਹ ਭਰਾ।
ਗਾਣਾ ਪਰ ਕੂਕਾਂ ਨਹੀਂ ਮਾਰਨੀ ਆਪਾਂ ਮੇਰਾ ਭਰਾ। ਆ ਜਾ ਵੀ, 1 2। ਲੈ ਵਧਾ ਮਾੜੀ। ਹੋ ਯਾਰੀਆਂ ਦੀ, ਹੋ ਯਾਰੀਆਂ ਦੀ, ਯਾਰੀਆਂ ਦੀ ਨਹੀਂ ਓ ਖਾਈ ਦੀ ਕਸਮ ਸੋਹਣਿਆ। ਯਾਰੀਆਂ ਦੀ, ਹੋ ਜਾਨਾਂ ਪਿਆਰਿਆਂ ਦੀ, ਹੋ ਜਾਨਾਂ ਪਿਆਰਿਆਂ ਦੀ ਨਹੀਂ ਓ ਖਾਈ ਦੀ ਕਸਮ ਸੋਹਣਿਆ।